ਪੁਲਿਸ ਅਫਸਰਾਂ ਨੂੰ ਬੁਲਟ ਪ੍ਰੂਫ ਗੱਡੀਆਂ। ਕੀ ਪੁਲਿਸ ਅਫਸਰਾਂ ਨੂੰ ਹੈ ਗੈਂਗਸਟਰਾਂ ਤੋਂ ਖਤਰਾ? ਕੀ ਨਾਭਾ ਜੇਲ੍ਹ ਬ੍ਰੇਕ ਤੋਂ ਡਰੇ ਅਫਸਰ? ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਬ੍ਰੇਕ ਹੋਏ ਵੀਹ ਦਿਨ ਹੋਣ ਵਾਲੇ ਨੇ, ਪਰ ਅਜੇ ਤੱਕ ਫਰਾਰ ਗੈਂਗਸਟਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਹ ਗੈਂਗਸਟਰ ਹੁਣ ਪੰਜਾਬ ਪੁਲਿਸ ਦੇ ਕੁਝ ਅਫਸਰਾਂ ਦੇ ਲਈ ਖਤਰਾ ਬਣੇ ਹੋਏ ਨੇ। ਇਹੀ ਵਜ੍ਹਾ ਹੈ ਕਿ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਦੋ ਅਫਸਰਾਂ ਦੀ ਸੁਰੱਖਿਆ ਅਪਗ੍ਰੇਡ ਕਰਨ ਦੇ ਹੁਕਮ ਜਾਰੀ ਕੀਤੇ ਨੇ। ਇਹ ਦੋ ਅਫਸਰ ਨੇ ਹੁਸ਼ਿਆਰਪੁਰ ਦੇ ਐਸਐਸਪੀ ਕੁਲਦੀਪ ਚਹਿਲ ਅਤੇ ਬਠਿੰਡਾ ਦੇ ਐਸਐਸਪੀ ਸਵਪਨ ਸ਼ਰਮਾ। ਇਹਨਾਂ ਦੋਵਾਂ ਅਫਸਰਾਂ ਨੂੰ ਬੁਲਟ ਪ੍ਰੂਫ ਫਾਰਚੂਨਰ ਗੱਡੀਆਂ ਦਿੱਤੀਆਂ ਗਈਆਂ ਨੇ। ਇਹਨਾਂ ਅਫਸਰਾਂ ਦੀ ਸੁਰੱਖਿਆ ਅਪਗ੍ਰੇਡ ਕਰਨ ਦਾ ਇੱਕ ਕਾਰਨ ਇਹ ਵੀ ਹੈ ਕਿ ਫਰਾਰ ਹੋਏ ਗੈਂਗਸਟਰਾਂ ਨੂੰ ਫੜਨ ਲਈ ਚਲਾਏ ਗਏ ਅਭਿਆਨਾਂ ਵਿੱਚ ਇਹ ਅਫਸਰ ਕਦੇ ਨਾ ਕਦੇ ਹਿੱਸਾ ਰਹੇ। ਜੁਲਾਈ ਦੋ ਹਜ਼ਾਰ ਸੋਲਾਂ ਨੂੰ ਗੈਂਗਸਟਰ ਤੋਂ ਸਿਆਸਤਦਾਨ ਬਣੇ ਜਸਵਿੰਦਰ ਸਿੰਘ ਰੌਕੀ ਦੀ ਮੌਤ ਤੋਂ ਬਾਅਦ ਹੀ ਐਸਐਸਪੀ ਸਵਪਨ ਸ਼ਰਮਾ ਨੂੰ ਸੋਸ਼ਲ ਮੀਡੀਆ ਦੇ ਉੱਤੇ ਧਮਕੀਆਂ ਦਿੱਤੀਆਂ ਜਾਣ ਲੱਗੀਆਂ ਸੀ। ਉਸ ਤੋਂ ਕੁਝ ਹੀ ਮਹੀਨੇ ਬਾਅਦ ਗੈਂਗਸਟਰ ਦਵਿੰਦਰ ਬੰਬੀਹਾ ਦਾ ਐਨਕਾਊਂਟਰ ਹੋਇਆ। ਉਸ ਵੇਲੇ ਵੀ ਸਵਪਨ ਸ਼ਰਮਾ ਬਠਿੰਡਾ ਦੇ ਵਿੱਚ ਐਸਐਸਪੀ ਸਨ। ਇਸੇ ਤਰ੍ਹਾਂ ਗੈਂਗਸਟਰ ਸ਼ੇਰਾ ਖੁੱਪਣ ਦਾ ਐਨਕਾਊਂਟਰ ਅਤੇ ਵਿੱਕੀ ਗੌਂਡਰ ਦੀ ਗ੍ਰਿਫਤਾਰੀ ਵਿੱਚ ਵੀ ਇਹਨਾਂ ਅਫਸਰਾਂ ਦੀ ਅਹਿਮ ਭੂਮਿਕਾ ਰਹੀ ਤੇ ਸ਼ਾਇਦ ਇਹੀ ਵਜ੍ਹਾ ਹੈ ਕਿ ਹੁਣ ਇਹਨਾਂ ਅਫਸਰਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ।